ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸਾਰੀ ਪਾਰਟੀ ਵੱਲੋਂ ਸਾਡਾ ਜਿਹੜਾ ਨੌਜਵਾਨ ਬਠਿੰਡੇ ਦਾ ਮੈਂ ਹੁਣੀ ਆ ਫੋਟੋ ਦੇਖ ਰਿਆ ਸੀ ਉਹਦੀ ਦੇਖ ਕੇ ਵੀ ਕਿਸ ਤਰੀਕੇ ਨਾਲ ਉਹ ਨੌਜਵਾਨ ਜਿਹੜਾ ਉਹ ਮਾਰਿਆ ਗਿਆ ਏ ਤੇ ਕੀ ਉਹਦੇ ਬਾਪ ਦੇ ਹਾਲਾਤ ਸੀ 22 ਸਾਲ ਦੀ ਉਮਰ ਦਾ 22 ਸਾਲ ਦੀ ਉਮਰ ਦਾ ਉਹ ਨੌਜਵਾਨ ਆ ਤੇ ਇਸ ਕਰਕੇ ਅੱਜ ਦੋਹੋਂ ਪੈਣਾ ਦਾ ਪ੍ਰਾਪਤ ਮਾਂ ਉਹਦੀ ਹੈ ਨਹੀਂ ਦਾਦੀ ਨੇ ਇਹਨੂੰ ਪਾਲਿਆ ਸ਼ੁਭਕਰਨ ਨੂੰ ਸ਼ੁਭਕਰਨ ਸ਼ੁਭ ਤੇ ਕਰਨ ਨਾ ਦੇਖੋ ਕਿਸ ਤਰੀਕੇ ਨਾਲ ਉਹ ਮਾਂ-ਬਾਪ ਇਹ ਉਹ ਦਾਦੀ ਨਹੀਂ ਰੱਖਿਆ ਆ ਜੋ ਕਰਨ ਸੀ ਜਿਹੜੀ ਉਸ ਪਰਿਵਾਰ ਦੀ ਉਹ ਇਹ ਦਰਿੰਦਿਆਂ ਨੇ ਉਹਦੀ ਕਰਨ ਖੋਲੀ ਉਹ ਕਰਨ ਦੁਬਾਰਾ ਨਹੀਂ ਆਉਣੀ ਚਾਹੇ ਉਹਨੂੰ 20 ਲੱਖ ਦੇ ਦੇਣ 25 ਲੱਖ ਦੇ ਦੇਣ ਭੈਣਾ ਛੋਟੀਆਂ ਐ ਇਹ ਕੀ ਦੇ ਸਕਦੀਆਂ ਸਰਕਾਰਾਂ ਜ਼ਤੀਮ ਸਰਕਾਰਾਂ ਨੇ ਇਹ ਕੀ ਦੇ ਸਕਦੀਆਂ ਇਹ ਜ਼ਿੰਦਗੀ ਦੇ ਸਕਦੀਆਂ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਅਸੀਂ ਵੀ ਸਰਕਾਰਾਂ 'ਚ ਰਹੇ ਹਾਂ ਸਰਕਾਰਾਂ ਚਲਾਈਆਂ ਨੇ ਚਾਹੇ ਸ਼ਹੀਦ ਆਜ਼ਮ ਸਰ ਬਿਆਨ ਸਿੰਘ ਮੈਨੂੰ ਯਾਦ ਆ ਜਾਂਦੇ ਆ ਕੋਈ ਉਹਨਾਂ ਨੂੰ ਚੰਗਾ ਸਮਝੇ ਕੋਈ ਮਾੜਾ ਸਮਝੇ ਪਾਕਿਸਤਾਨ ਤੋਂ ਵੀ ਜੇ ਕੋਈ ਆਉਂਦਾ ਸੀ ਸਾਡੇ ਪੰਜਾਬ ਵੱਲ ਅਖਕੌੜੀ ਕਰਨ ਤੁਹਾਨੂੰ ਯਾਦ ਆ ਉਹ ਦਿਨ ਉਹਦੀਆਂ ਅੱਖਾਂ ਕੱਢ ਲੈਂਦੇ ਸੀ ਉਹਦੀ ਜੁਰਤ ਨਹੀਂ ਸੀ ਜਿਹੜੇ ਪਹਿਲਾਂ AK-47ਾਂ ਔਰੇ ਚਲਾਉਂਦੇ ਫਿਰਦੇ ਸੀ ਵੀ ਉਹ ਪੰਜਾਬ 'ਚ ਕੁਝ ਕਰ ਸਕਣ। ਆ ਕੱਲ ਮੈਂ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ ਮੈਂ ਚੱਡੇ ਨੂੰ ਪਹਿਲਾਂ ਕਿਹਾ ਵੀ ਆ ਚੱਡਾ ਕਿੱਥੇ ਆ ਹੁਣ ਤੂੰ? ਹੁਣ ਕਿੱਥੇ ਆ ਜਿਹੜੇ ਦਿੱਲੀੋਂ ਆ ਕੇ ਔਰੇ ਲੁੱਟਣ ਆਏ ਹੋਏ ਸੀ ਪੰਜਾਬ ਕਿੱਥੇ ਲੁਕੇ ਹੋਏ ਓ ਹੁਣ? ਤੇ ਖੱਟਰ ਤੇਰੇ ਦੰਦ ਖੱਟੇ ਨਾ ਕੀਤੇ ਖੱਟਰ ਤੂੰ ਯਾਦ ਰੱਖੀ ਇਹ ਭੁੱਲਣ ਵਾਲੇ ਨਹੀਂਗੇ ਤੂੰ ਕਿਹੜੀ ਗਲਤਫਹਿਮੀ ਚੋਂ ਏ ਤੂੰ ਸਾਡੇ ਪੰਜਾਬ ਚ ਆ ਕੇ ਇੱਕ ਕਮਜ਼ੋਰ ਸਰਕਾਰ ਆਮ ਆਦਮੀ ਦੀ 13 ਤੋਂ ਦਿਖ ਰਿਹਾ ਤਾਂ 13 ਤਰੀਕ ਤੋਂ ਅੰਦਰ ਅਥਰੂ ਗੈਸ ਛਿੜ ਰਿਹਾ ਉਹ ਅਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ ਸਾਨੂੰ ਵੀ ਪਤਾ ਫੋਰਸਿਸ ਚ ਕੀ ਹੁੰਦਾ ਕੀ ਨਹੀਂ ਹੁੰਦਾ ਜਿਹੜੇ ਪੈਲੇਟ ਗਨ ਇਹ ਯੂਜ਼ ਕਰ ਰਹੇ ਆ ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ ਉਹ ਪੈਲੇਟ ਗਨ ਹਜ਼ਾਰਾਂ ਲੋਕਾਂ ਦੀ ਜੋ ਅੱਖਾਂ ਅੰਨੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ 'ਚ ਇਸੇ ਕਰਕੇ ਉਹਨੂੰ ਬੈਨ ਕੀਤਾ ਸੀ ਸੁਪਰੀਮ ਕੋਰਟ ਆਫ ਇੰਡੀਆ ਨੇ ਉਦੋਂ ਬਾਅਦ ਉਹ ਸਾਰੀਆਂ ਪੈਲੇਟ ਗੱਨਾਂ ਹੈ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨੇ ਇਹਨਾਂ ਦੀ ਸਰਕਾਰ ਨੇ ਭਾਜੀਪੀ ਦੇ ਨੇ ਉਹ ਸਾਰੇ ਸੂਬਿਆਂ ਨੂੰ ਵੰਡੀਆਂ ਸੂਬਿਆਂ ਤੋਂ ਇਲਾਵਾ ਸਾਰੀ ਪੈਰਾਮਿਲਟਰੀ ਫੋਰਸਿਜ਼ ਨੂੰ ਵੰਡੀਆਂ ਤੇ ਓਪਨ ਪੈਰਾਮਿਲਟਰੀ ਫੋਰਸਿਜ਼ ਨੂੰ ਵੰਡ ਕੇ ਕਿਹਾ ਵੀ ਮਾਰੋ ਲੋਕਾਂ ਦੀ ਜਿਹੜੇ ਕਿ ਜੰਮੂ ਕਸ਼ਮੀਰ 'ਚ ਜਿੱਥੇ ਅਤਵਾਦ ਸੀ ਉੱਥੇ ਬੰਦ ਕਰਤੀ ਸੁਪਰੀਮ ਕੋਰਟ ਨੇ ਤੇ ਤੁਸੀਂ ਪੰਜਾਬ ਲਈ ਵਰਖੀਆਂ ਵਰਤਣ ਲਈ ਤੁਹਾਡੀ ਹਿੰਮਤ ਕਿਵੇਂ ਪਈ ਇਸ ਕਰਕੇ ਭਗਵੰਤ ਮਾਨ ਸਾਹਿਬ ਤੁਸੀਂ ਵੀ ਸੁਣ ਲਓ ਪੰਜਾਬ ਸੂਬਾ ਸ਼ੇਰ ਦੀ ਸਵਾਰੀ ਆ ਇਹ ਮਾੜੇ ਬੰਦੇ ਦੀ ਇਹ ਪੰਜਾਬ ਦੇ ਉੱਤੇ ਸਵਾਰੀ ਨਹੀਂ ਕਰ ਸਕਦਾ ਇਹ ਤੁਹਾਨੂੰ ਡਰਾਉਂਦੇ ਨੇ ਵੀ ਤੁਹਾਡੇ ਤੇ ਅਸੀਂ ਰਾਸ਼ਟਰਪਤੀ ਰਾਜ ਲਾ ਰਾਜ ਲਾ ਦਾਂਗੇ ਉਹ ਜਾਓ ਰਾਸ਼ਟਰਪਤੀ ਰਾਜ ਪੰਜਾਬ ਨੇ 20 ਵਾਰ ਦੇਖਿਆ ਪਹਿਲਾਂ ਫਿਰ ਕੀ ਕਰ ਲਿਆ ਰਾਸ਼ਟਰਪਤੀ ਰਾਜ ਤੁਸੀਂ ਲਾ ਕੇ ਕੀ ਕਰ ਲੋਗੇ ਰਾਸ਼ਟਰਪਤੀ ਰਾਜ ਅੱਗੇ ਕਦੇ ਲੱਗਿਆ ਨਹੀਂ ਪੰਜਾਬ 'ਚ ਜਾਂ ਗਵਰਨਰ ਨਹੀਂ ਲੱਗੇ ਉਰੇ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਹਨਾਂ ਦੇ ਨਾਲ ਮੀਟਿੰਗਾਂ 'ਚ ਬਹਿੰਦੇ ਰਹੇ ਹੋ ਕਿਉਂ ਬਹਿੰਦੇ ਰਹੇ ਇਹਨਾਂ ਨਾਲ ਮੀਟਿੰਗਾਂ 'ਚ ਇਹਨਾਂ ਦਾ ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਵੀ ਭਾਈ ਜੇ ਹੁਕਮ ਲੈ ਕੇ ਆਉਂਗੇ ਵੀ ਆ ਆਰਡਰ ਹੋਗੇ ਤਾਂ ਇਹਨਾਂ ਦੇ ਨਾਲ ਬੈਠੋ ਇਹ ਜਤੀਮ ਕਰਦੇ ਕੀ ਨੇ ਇਹ ਤੇ ਸਾਡੀਆਂ ਦਿੱਤੀਆਂ ਫਸਲਾਂ ਖਾ ਕੇ ਜਾਂਉਂਦੇ ਨੇ ਇਹ ਪਿਊਸ਼ ਗੋਲ ਤੇ ਇਹ ਆ ਕੇ ਸਾਨੂੰ ਪੜਾਉਣਗੇ ਇਹ ਇਹ ਦੱਸਣਗੇ ਸਾਨੂੰ ਪੰਜਾਬ ਬਾਰੇ ਫਸਲਾਂ ਦਾ ਕੀ ਇਹਦਾ ਭੁੱਖੇ ਮਰਦੇ ਸੀ ਪੰਜਾਬ ਦੀ ਫਸਲ ਨਾਲ ਉਹਨਾਂ ਦੇ ਢਿੱਡ ਭਰਦੇ ਰਹੇ ਆ ਜਿਹੜੀਆਂ ਅੱਜ ਆ ਕੇ ਸਾਨੂੰ ਗੱਲਾਂ ਕਰਦੇ ਆ ਵੀ ਅਸੀਂ ਐਮਐਸਪੀ ਤੁਹਾਨੂੰ ਦਵਾਂਗੇ ਅਸੀਂ ਤੁਹਾਨੂੰ ਫਲਾਨਾ ਦਵਾਂਗੇ ਭੁੱਲ ਗਏ ਤੁਹਾਡੇ ਪੁੱਛ ਲਿਓ ਬਾਪਦਾਦਿਆਂ ਨੂੰ ਜਾ ਕੇ ਵੀ 20 ਸਾਲ ਪਹਿਲਾਂ ਤੁਹਾਡੇ ਹਾਲਾਤ ਕੀ ਸੀ ਦਾਣਾ ਨਹੀਂ ਹੁੰਦਾ ਸੀ ਤੁਹਾਡੇ ਕਿਸੇ ਸੂਬੇ 'ਚ ਇਹ ਪੰਜਾਬ ਸੀ ਜਿਹੜਾ ਤੁਹਾਨੂੰ ਪਰਪਰ ਤੁਹਾਡੇ ਢਿੱਡ ਰੱਖੇ ਤੁਹਾਨੂੰ ਜਿਉਂਦਾ ਰੱਖਿਆ ਅੱਜ ਤੁਸੀਂ ਉਸ ਪੰਜਾਬ ਤੇ ਗੋਲੀਆਂ ਚਣਾਉਣ ਲੱਗ ਗਏ ਹੋ ਆਪਣੇ ਬਜ਼ੁਰਗਾਂ ਨੂੰ ਵੀ ਪੁੱਛ ਲਓ ਜਾ ਕੇ ਆਪਣੇ ਆਪਣੇ ਸੂਬਿਆਂ 'ਚ ਨਾ ਬੰਗਾਰੋ ਤੁਸੀਂ ਨਾ ਬੰਗਾਰੋ ਪੰਜਾਬ ਨੂੰ ਤੇ ਇਸ ਵਾਰ ਮੈਂ ਕਦੇ ਮੈਂ ਮੰਨਿਆ ਪਿਛਲੀ ਵਾਰ ਕਿਸਾਨ ਦਿੱਲੀ ਗਏ ਦਿੱਲੀ ਪਰ 20 ਵਾਰ ਅਸੀਂ ਪਹਿਲਾਂ ਝੰਡੇ ਲੜਾਏ ਆ ਕਿਹੜੀ ਗੱਲ ਸੀ ਪਰ ਇਸ ਵਾਰ ਕਿਸਾਨ ਨੇ ਬਿਲਕੁਲ ਸ਼ਾਂਤੀਮਈ ਕਿਸਾਨ ਨੇ ਅੱਗੇ ਵਧਣ ਦੀ ਗੱਲ ਕੀਤੀ ਤੇ ਤੁਸੀਂ ਅੰਨੇ ਵਾ ਆਰ ਆਰ ਜਿਹੜੀਆਂ ਸੈਂਟਰ ਦੀਆਂ ਫੋਰਸ ਆ ਉਹਨੂੰ ਦਾਦਾ ਕੇ ਜਾ ਕੇ ਕਿਉਂਕਿ ਹਰਿਆਣੇ ਦਾ ਫਿਰ ਵੀ ਕਿਸਾਨ ਦਾ ਪੁੱਤ ਆ ਹਰਿਆਣੇ ਦਾ ਜਿਹੜਾ ਵੀ ਆ ਚਾਹੇ ਉਹ ਜਾਟ ਹੋਵੇ ਚਾਹੇ ਉਹ ਕੋਈ ਵੀ ਬਰਾਦਰੀ ਦਾ ਹੋਵੇ ਚਾਹੇ ਉਹ ਗੁੱਜਰ ਹੋਵੇ ਚਾਹੇ ਉਹ ਪਰ ਉਹਨਾਂ ਨੂੰ ਸਭ ਨੂੰ ਪਤਾ ਏ ਵੀ ਪੰਜਾਬ ਹਰਿਆਣਾ ਇਕ ਰਿਹਾ ਇਸ ਕਰਕੇ ਹਰਿਆਣੇ ਦੀ ਫੋਰਸ ਮਗਰ ਕਰਕੇ ਦਿੱਲੀ ਤੋਂ ਸਪੈਸ਼ਲ ਫੋਰਸਾਂ ਜਿਹੜੀਆਂ ਉਹ ਲਾਈਆਂ ਨਹੀਂ ਆ। ਇਹ ਖੱਟਰ ਨੂੰ ਪੁੱਛੇ ਤੂੰ ਰਹਿਣਾ ਕਿੱਥੇ ਆ ਓਏ? ਕੱਟ ਸਾ ਮੇਰੀ ਆਦਤ ਨਹੀਂ ਕਦੇ ਮੈਂ ਜਿਆਦਾ ਇੱਜ਼ਤ ਤੋਂ ਬਗੈਰ ਕਦੇ ਬੋਲਿਆ ਨਹੀਂ। ਪਰ ਜਦੋਂ ਸਾਡੇ ਪੁੱਤ ਦੀ ਜਾਨ ਚਲੀ ਗਈ, ਸਾਡੇ ਭਰਾ ਦੀ ਜਾਨ ਗਰੀ ਚਲੀ ਗਈ। ਆ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਇਹ ਜਿੱਥੇ ਤੇਰੀ ਕੋਠੀ ਆ ਖੱਟਰ। ਜਿਹੜਾ ਤੂੰ ਪਾਣੀ ਪੀਣਾ, ਜਿਹੜਾ ਤੂੰ ਹਵਾ ਲੈਣਾ, ਉਹ ਤੂੰ ਪੰਜਾਬ ਦਾ ਲੈਣਾ ਹੈ ਤੇ ਤੂੰ ਇੱਕ ਪੰਜਾਬੀ ਆ ਮੋਰ ওভার ਤੂੰ ਇੱਕ ਪੰਜਾਬੀ Hindu ਆ ਤੇ ਤੈਨੂੰ ਸ਼ਰਮ ਨਾ ਆਈ ਵੀ ਤੂੰ ਆਪਣੇ ਵਾਰਸਾਂ ਤੇ ਆਪਣੇ ਉੱਤੇ ਇੱਥੇ ਗੋਲੀਆਂ ਚਲਵਾ ਰਹੇ ਆ ਜਰਾ ਸੋਚਿਆ ਨਹੀਂ ਗਿਆ ਇਹ ਕੀ ਆ ਤ ਦਿਨ ਨਿੰਗ ਜਾਂਦੇ ਆ ਜਨ ਨਿੰਗ ਜਾਂਦੇ ਆ ਪਤਾ ਨਹੀਂ ਲੱਗਦਾ ਇਹ ਤੁਸੀਂ ਆਪਣੇ ਲੰਬੇ ਸਮੇਂ ਤੱਕ ਇਹ ਤੁਸੀਂ ਦੁਸ਼ਮਣੀਆਂ ਪਾ ਰਹੇ ਹੋ ਜਿਹੜੀਆਂ ਕਿ ਦਰਾਰਾਂ ਇਹ ਭਰਨੀਆਂ ਨਹੀਂ ਗਿਆ ਇਹ ਸਾਨੂੰ ਮੈਂ ਇੱਕ ਗੱਲ ਮੈਂ ਜ਼ਰੂਰ ਸਾਨੂੰ ਦੁੱਖ ਵੀ ਆ ਵੀ ਅਸੀਂ ਸਿਆਸੀ ਪਾਰਟੀਆਂ ਦੇ ਆ ਪਰ ਸਾਨੂੰ ਔਖਾ ਹੋ ਗਿਆ ਇਸ ਕਰਕੇ ਵੀ ਸਿਆਸੀ ਪਾਰਟੀਆਂ ਦੇ ਅਸੀਂ ਜਾ ਨਹੀਂ ਸਕਦੇ ਉੱਥੇ ਸਾਨੂੰ ਕਿਸਾਨ ਲੀਡਰ ਨੇ ਜਿਹੜੇ ਉਹ ਸਾਨੂੰ ਐਂਟਰ ਨਹੀਂ ਹੋਣ ਦਿੰਦੇ ਮੈਂ ਇਹਨਾਂ ਦੇ ਜਵਾੜੇ ਚੁੜੇ ਇਹਨਾਂ ਤੋਂ ਇਹਨਾਂ ਦੇ ਪੱਟ ਦਿੰਦੇ ਇਹਨਾਂ ਦੇ ਦੰਦ ਜੇ ਸਾਰੇ ਜਿਹੜੇ ਇਹ ਫਿਰਦੇ ਆ ਬੋਲਦੇ ਨਾਲੇ ਜਿਹੜੇ ਇਹਨਾਂ ਦੇ ਉੱਥੇ ਅਫਸਰ ਖੜੇ ਆ ਇਹਨਾਂ ਦੀ ਹਿੰਮਤ ਆ ਕੋਈ ਉਹ ਨਿਹੱਤੇ ਵਿਚਾਰੇ ਬੱਚਿਆਂ ਤੇ ਤੁਸੀਂ ਚ ਲਾਉਣੇ ਹੋ ਤੇ ਸਾਡਾ ਹਜੇ ਕੋਈ ਪਤਾ ਨਹੀਂ ਜੇ ਹੁਕਮ ਹੋਇਆ ਲੀਡਰਸ਼ਿਪ ਦਾ ਤਾਂ ਸਾਨੂੰ ਦਿੱਲੀ ਦਾ ਪ੍ਰਧਾਨ ਮੰਤਰੀ ਹਾਊਸ ਵੀ ਜਾਣਾ ਆਉਂਦਾ ਸਾਨੂੰ ਰਾਸ਼ਟਰਪਤੀ ਹਾਊਸ ਵੀ ਜਾਣਾ ਆਉਂਦਾ ਇਹ ਫਿਕਰ ਨਾ ਕਰਿਓ ਕਿਤੇ ਅੱਗੇ ਵੀ ਅਸੀਂ ਸਭਾ ਸਾਲ ਬੈਠੇ ਅਸੀਂ ਕੁਝ ਵੀ ਕਰ ਸਕਦੇ ਹਾਂ ਕਿਸੇ ਹੱਦ ਤੱਕ ਸਰ ਕਿਸਾਨ ਰਾਤ ਨੂੰ ਸੌਣ ਲੱਗੇ ਸੋਚਿਓ ਇਹ ਨਾ ਪਤਾ ਲੱਗੇ ਵੀ ਕਮਰੇ ਚ ਹੀ ਵੜ ਗਏ ਰਾਤ ਨੂੰ ਵੀ ਗਲਾ ਦੱਬਿਆ ਜਾ ਸਕਦਾ ਮੈਂ ਡਰਾਉਣ ਵਾਲੀ ਗੱਲ ਨਹੀਂ ਕਰਦਾ ਪਰ ਬਹੁਤ ਦੁਖੀ ਹੋ ਕੇ ਇਹ ਅੱਜ ਗੱਲਾਂ ਕਹਿਣੀਆਂ ਪੈਰੀਆਂ ਮਨ ਦੁਖਦਾ ਏ ਵੀ ਅੱਜ ਅਸੀਂ ਯਾਰ ਬੇਬਸ ਹੋਏ ਬੈਠੇ ਆ ਸਾਡੇ ਸਿੱਧੇ ਪੰਜਾਬ ਚ ਜਾ ਕੇ 5-5 ਕਿਲੋਮੀਟਰ ਐਂਟਰ ਕਰਕੇ ਤੁਸੀਂ ਟਰੈਕਟਰ ਭੰਗੇ ਅੱਜ ਸਾਡਾ ਬੱਸ ਨਹੀਂ ਪੈ ਰਿਆ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਤੰਗ ਕੀਤਾ ਏ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਅੱਜ ਸਾਡੀਆਂ ਮਾਮਾਂ ਨੂੰ ਰਵਾਇਆ ਏ ਇਕੱਲਾ ਮੈਂ ਬੋਲ ਨਹੀਂ ਰਿਹਾ ਇਹ ਉਹ ਤੁਸੀਂ ਗੱਲਾਂ ਜਿਹੜੀਆਂ ਉਹ ਯਾਦ ਰੱਖੋਗੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਦੁਬਾਰਾ ਜੇ ਸੀਐਮ ਆ ਪੰਜਾਬ ਦਾ ਜਿਹਤੈਨੂੰ ਸੀਐਮ ਬਣਾਇਆ ਲੋਕਾਂ ਨੇ ਖੱਤਰ ਤੇ ਹੋਮ ਮਿਨਿਸਟਰ ਤੇ ਡੀਜੀਪੀ ਤੇ ਬਾਕੀ ਛੱਡੋ ਥੱਲੇ ਕਿਸੇ ਦੇ ਪਰਚੇ-ਪੁਰਚੇ ਕੋਈ ਦਰਜ ਕਰਨ ਦੀ ਲੋੜ ਨਹੀਂ ਕਿਸੇ ਸਪਾਈ ਕਨਸਟੇਬਲ ਤੇ ਉਹਨਾਂ ਦੇ ਕਾਹਦਾ ਪਰਚਾ ਦਰਜ ਕਰਨਾ ਉਹਨਾਂ ਤਾਂ ਹੁਕਮ ਉੱਤੋਂ ਆਇਆ ਇਹ ਤਿੰਨਾਂ ਦੇ ਉੱਤੇ ਐਫਆਈਆਰ ਕਰ ਜੇ ਦੇ ਤਰੇ ਜੱਪਟਾਂ 'ਚ ਜਾਣ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿਸਾਨ ਲੀਡਰ ਵੀ ਹੀ ਮੰਨ ਕਰ ਰਹੇ ਕਿ 302 ਦਾ ਬਚਾ ਕਰੇ ਪੰਜਾਬ ਸਰਕਾਰ ਹਰਿਆਣਾ ਦੇ ਸੀਮਾ ਤੇ ਤੇ ਹੋਰ ਕੀ ਗਲੇ ਚ ਹਾਰ ਪਾਣਾ ਉਹਦੇ ਹੋਰ ਉਹਦਾ ਕੀ ਕਰਦਾ ਹੈ ਬੰਦਾ ਮਾਰਦਾ ਜੇ ਇੱਕ ਥੋੜਾ ਕੋਈ ਬੰਦਾ ਮਰਦਾ ਹੈ ਤੇ ਉਹਦੇ ਕੀ ਪਰਚਾ ਦਰਜ ਹੁੰਦਾ ਹੈ ਬਈ ਉਹੀ ਕਾਨੂੰਨ ਸਭ ਲਈ ਆ ਖੱਟਰ ਲਈ ਅਲੱਗ ਕਾਨੂੰਨ ਜੇ ਅਸੀਂ ਗੱਲ ਕਰਦੇ ਆ ਇੱਕ ਮੈਂ ਹੋਰ ਬੇਨਤੀ ਕਰ ਦਵਾਂ ਇਸ ਵੇਲੇ ਮੌਕਾ ਨਹੀਂ ਉਹ ਬੜੇ ਸਤਿਕਾਰਯੋਗੋਂ ਤੁਸੀਂ ਕਿਸਾਨ ਲੀਡਰ ਜੇ ਡੱਲੇਵਾਲ ਸਾਹਿਬ ਭੰਦੇਰ ਸਾਹਿਬ ਜਾਂ ਹੋਰਾਂ ਨੇ ਸਾਡੇ ਤੇਜਵੀਰ ਹੁਣੀ ਨੇ ਮੰਗੜ ਸਾਹਿਬ ਹੋਰ ਹੁਣੀ ਗਰੁੱਪ ਨੇ ਜੇ ਉਹਨਾਂ ਨੇ ਐਜੀਟੇਸ਼ਨ ਨੇ ਖੜਾ ਹੀ ਕਰ ਲਿਆ ਤੇ ਫਿਰ ਆਪਾਂ ਜਿਹੜੇ ਪਿੱਛੇ ਬੈਠੇ ਆ ਹੁਣ ਇਹ ਨਾ ਦੇਖੋ ਵੀ ਕ੍ਰੈਡਿਟ ਕਿਹਨੂੰ ਮਿਲਣਾ ਹੁਣ ਮਰਿਆ ਦਾ ਕਿਸਾਨ ਆ ਤੇ ਉਹ ਵੀ ਤਿੰਨ ਕਿਲੇ ਵਾਲਾ ਕਿਸਾਨ ਆ ਉਹ ਮਰਿਆ ਤੇ ਤੁਸੀਂ ਸਾਰੀਆਂ ਲੜਾਈਆਂ ਛੱਡ ਕੇ ਸਭ ਕੁਝ ਛੱਡ ਕੇ ਆਪ ਪਹੁੰਚੋ ਬਾਰਡਰਾਂ ਤੇ ਆਪ ਇਹਦਾ ਹੱਲ ਕਰੋ ਇਹ ਨਾ ਤਮਾਸ਼ਾ ਦਾ ਵੀ ਸਾਨੂੰ ਉਹਨੇ ਪੁੱਛਿਆ ਨਹੀਂ ਸਾਨੂੰ ਸੱਦਾ ਇਹ ਕਿਸੇ ਨੇ ਵਿਆਹ ਰੱਖਿਆ ਕੁੜੀ ਦਾ ਜਾਂ ਪੁੱਤ ਦਾ ਆਪਣਾ ਵੀ ਤੁਹਾਨੂੰ ਸੱਦਾ ਦਊਗਾ ਸਾਰੀਆਂ ਯੂਨੀਅਨਾਂ ਜਿਨ੍ਹਾਂ ਤੇ ਤੁਹਾਡੇ ਯਾਰ ਲੋਕ ਇੰਨਾ ਵਿਸ਼ਵਾਸ ਕਰਦੇ ਆ ਤੁਹਾਡੇ ਇੱਕ ਸੱਦੇ ਤੇ ਲੋਕ ਜਾਨਾਂ ਦੇਣ ਤੱਕ ਆ ਜਾਂਦੇ ਆ ਕਿਉਂ ਨਹੀਂ ਤੁਸੀਂ ਨਾਲ ਨਿਕਲਦੇ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਿਓ ਦੋਨੋਂ ਇੱਕ ਪਾਸੇ ਧਰਨਾ ਹੈ ਦੂਜੇ ਪਾਸੇ ਲੀਡਰਸ਼ਿਪ ਘੱਟ ਰਹਿ ਗਈ ਜਿੱਥੇ ਇਹਨਾਂ ਨੇ ਇਹ ਗੱਲ ਕਰ ਲਈ ਤੇ ਦੋਨੋਂ ਜਾਣੇ ਉਹ ਕਿੱਥੇ ਕਿੱਥੇ ਜਾਣ ਇੱਕ ਬਿਮਾਰ ਹੋ ਗਏ ਡੱਲੇ ਆਲ ਸਾਹਿਬ ਮੇਰਾ ਕੋਈ ਕਿਸੇ ਨਾਲ ਨਿੱਤੀ ਰਿਸ਼ਤਾ ਨਹੀਂਗਾ ਪਰ ਜਦੋਂ ਹੁਣ ਇੱਕ ਨੇ ਬਿਮਾਰ ਹੀ ਦਿੱਤਾ ਤੇ ਫਿਰ ਪਿੱਛੇ ਮੁੜਨਦਾ ਹੁਣ ਕੋਈ ਹੱਲ ਨਹੀਂ ਕੋਈ ਹਾਲ ਨਹੀਂ ਇਹ ਗੱਲਾਂ ਜਿਹੜੀਆਂ ਗੱਲਾਂ ਬਾਤ ਕਰਦੇ ਆ ਆਇਕਮ ਰਾਗ ਠਾਕੁਰ ਜੀ ਆ ਇਹ ਸਲਾਹ ਦੇਣ ਲੱਗ ਜਾਂਦਾ ਦੇਖੋ ਕਿਵੇਂ ਕਿਸਾਨਾਂ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਵੀ ਯੂਪੀ ਵਾਲਿਆਂ ਨੂੰ ਰੋਕ ਲਈਏ ਹਰਿਆਣੇ ਵਾਲਿਆਂ ਨੂੰ ਰੋਕ ਲਈਏ 25 ਰੁਪਏ ਦੇ ਕੇ ਗੰਨੇ ਦੇ ਇਹ ਚੁਲਾਕੀ ਦੇਖੋ ਰਾਤ ਦੇ 10:30 ਵਜੇ ਪ੍ਰੈਸ ਕਾਨਫਰੰਸ ਕਰ ਰਿਹਾ ਇਹ ਅਸਲੀ ਲੂੰਬੜੀ ਏ ਆ ਇਹਨੂੰ ਪਹਿਲਾਂ ਵੀ ਮੈਂ ਜਵਾਬ ਦਿੱਤਾ ਸੀ ਪਾਰਲੀਮੈਂਟ ਵਿੱਚ ਉਦੋਂ ਵੀ ਇਹੀ ਵੱਡਾ ਟੱਪੂ ਟੱਬੂ ਕਰਦਾ ਸੀ ਹਰਸਿਮਰਤ ਦੇ ਨਾਲ ਲੜਿਆ ਹੋਇਆ ਇਹ ਅਸਲੀ ਕੰਡੇ ਤਾਂ ਇਹਨਾਂ ਨੇ ਬੀਜਿਆ ਅਕਾਲੀਆਂ ਨੇ ਇਹ ਹਰਸਿਮਰਤ ਆ ਜਿਹੜੀ ਅਸਲੀ ਮਾਰਦੀ ਆ ਗੱਲਾਂ ਹੁਣ ਵੀ ਸਮਝੌਤਾ ਕਰਨ ਨੂੰ ਤਿਆਰ ਸੀ ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਵੀ ਸਮਝੌਤਾ ਕਰਨ ਨੂੰ ਬੀਜੇਪੀ ਨਾਲ ਤਿਆਰ ਸੀ ਇਹ ਹਰਸਿਮਰਤਾ ਜੀ ਨੇ ਪਹਿਲਾਂ ਸਭ ਤੋਂ ਵਿੱਚ ਪੰਜਾਬ ਦੇ ਬਾਕੇ ਸਾਈਨ ਕੀਤੇ ਵੀ ਅਸੀਂ ਜ਼ਿੰਮੇਵਾਰੀ ਲੈਣੇ ਆਂ ਕੰਡੇ ਇਹਨਾਂ ਦੇ ਬੀਜੇ ਹੋਏ ਨੇ ਤੇ ਪਰਿਵਾਰ ਦੇ ਬੀਜੇ ਹੋਏ ਆ ਹੁਣ ਵੀ ਗੋਡੇ ਟੇਕ ਕੇ ਸਮਝੌਤਾ ਕਰ ਲੋ ਜੀ ਕੋਈ ਇਹਨਾਂ ਨੂੰ ਫਿਕਰ ਨਹੀਂ ਕਿ ਪੰਜਾਬ ਜਾਵੇ ਕਿੱਥੇ ਜਾ ਇਹਨਾਂ ਨੂੰ ਇਹ ਅਬੀ ਬੀਬੀ ਹਰਸਿਮਰਤ ਕੌਰ ਕਿਵੇਂ ਪਾਰਲੀਮੈਂਟ ਚ ਵੜ ਕੇ ਉਹਦਾ ਕੋਠੀ ਰਹਿ ਜੇ ਦਿੱਲੀ ਦੀ ਘਰ ਕਿਵੇਂ ਰਹਿ ਜੇ ਉਹਦਾ ਮਰ ਜੇ ਦੁਨੀਆ ਆ ਸਭ ਤੋਂ ਵੱਡੇ ਮੈਂ ਸੁਣ ਲਓ ਆ ਮਨਪ੍ਰੀਤ ਬਾਦਲ ਇਹਨੂੰ ਸਭ ਤੋਂ ਅੱਗ ਲੱਗੀ ਆ ਬਿਲਾਓ ਰਾਸ਼ਟਰਪਤੀ ਰਾਜ ਪੰਜਾਬ ਚ ਬੀਜੇਪੀ ਵਾਲਿਆਂ ਨੂੰ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ ਚ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਹ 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 ਇਹਹ ਜੀਆਂ ਚਲਾਕੀਆਂ ਕਰਦਾ ਬਹੁਤ ਅਸੀਂ ਪੀੜਾ ਚ ਬਹੁਤ ਤਕਲੀਫ ਚ ਕੋਈ ਸ਼ਬਦ ਨਹੀਂਗੇ ਪਰ ਜੋ ਹੁਕਮ ਲਾਉਣਗੇ ਜੋ ਹੁਕਮ ਲਾਉਣਗੇ ਸਿਆਸੀ ਕੋਈ ਗੱਲ ਨਹੀਂ ਕਿਸੇ ਦੀ ਵੋਟ ਦੀ ਨਹੀਂ ਕੋਈ ਗੱਲ ਨਹੀਂ ਐਮੀ ਕਹਿ ਦਿੰਦੇ ਆ ਹਰ ਪਾਸੇ ਸਿਆਸੀ ਲੀਡਰ ਰਾਜਨੀਤੀ ਕਰਦੇ ਆ ਉਹ ਸਿਆਸੀ ਲੀਡਰ ਕੁਛ ਵੀ ਕਰਦੇ ਹੁਣ ਹੈ ਤਾਂ ਲੋਕਾਂ ਚੋਂ ਲੋਕ ਹੀ ਚੁਣਦੇ ਆ ਲੋਕ ਹੀ ਬਣਾਉਂਦੇ ਆ ਉਹਨਾਂ ਨੂੰ ਕਿਸੇ ਤੇ ਵਿਸ਼ਵਾਸ ਵੀ ਕਰੀਦਾ ਹੁੰਦਾ ਇਹ ਥੋੜੀ ਆ ਵੀ ਹਰ ਬੰਦਾ ਚਲਾਕੀ ਤੇ ਹੀ ਰਹਿੰਦਾ ਪਰ ਤੁਸੀਂ ਜੋ ਹੁਕਮ ਕਰੋਗੇ ਕਿਸਾਨ ਜੱਥੇਬੰਦੀਆਂ ਵਾਲੇ ਅਸੀਂ ਹਰ ਵੇਲੇ ਆ ਸਾਰੇ ਖੜੇ ਆ ਮੂਹਰੇ ਲਾਉਂਗੇ ਮੂਹਰੇ ਲੱਗ ਜਾਗੇ ਕਹਿ ਕੇ ਦਦੋ ਹੁਕਮ ਤਾਂ ਕਰੋ ਕੋਈ ਕ੍ਰੈਡਿਟ ਨਹੀਂ ਕ੍ਰੈਡਿਟ ਤਾਂ ਥੋੜਾ ਤੁਸੀਂ ਆਪਾਂ ਕ੍ਰੈਡਿਟ ਕੀ ਲੈਣਾ ਐ ਕਿ ਭਈ ਆਪਣੇ ਘਰ ਦੀ ਗੱਲ ਆ ਇਹਦੇ ਵਿੱਚ ਕੀ ਕ੍ਰੈਡਿਟ ਲਊਗਾ ਕੋਈ ਇਸੇ ਗੱਲ ਪਿੱਛੇ ਅੱਧੇ ਤਾਂ ਇਸੇ ਗੱਲ ਕਰਕੇ ਡਰੇ ਬੈਠੇ ਨੇ ਉਹ ਪਿੱਛੇ ਬੈਠੇ ਰਹਿੰਦੇ ਆ ਕਿਉਂ ਵੀ ਜਾ ਕੇ ਪਤਾ ਨਹੀਂ ਕਿਹਨੇ ਕਹਿ ਦੇਣਾ ਵੀ ਤੂੰ ਆ ਗਿਆ ਲੈ ਕ੍ਰੈਡਿਟ ਲੈ ਸਭ ਤੋਂ ਵੱਡੀ ਗੱਲ ਆ ਇਸ ਗੱਲ ਨੂੰ ਛੱਡ ਕੇ ਪੰਜਾਬ ਦੀ ਲੜਾਈ ਲੜ ਗਈਏ ਕਿਵੇਂ ਇਕੱਠੇ ਹੋ ਕੇ ਕੰਮ ਕਰਨਾ ਛੱਡ ਦੋ ਕਾਂਗਰਸ ਨੇ ਆ ਨਹੀਂ ਕੀਤਾ ਸੀ ਇਹ ਵੀ ਸੀਗੇ ਜੀ ਹੁਣ ਭਾਜਪਾ ਆ ਜੀ ਹੁਣ ਆਮ ਆਦਮੀ ਜੀ ਇਹ ਸਾਰੀਆਂ ਗੱਲਾਂ ਚੱਲੀ ਜਾਣੀਆਂ ਇਹ ਤਾਂ ਅਸੀਂ ਹੈਗੇ ਹੀ ਆ ਸਿਆਸਤ ਕਰਨ ਨੂੰ ਕਰੀ ਹੋ ਜਣੀਆਂ ਇਲੈਕਸ਼ਨ ਆ ਹੀ ਜਾਣੀਆਂ ਫੈਸਲਾ ਲੋਕਾਂ ਨੇ ਕਰਨਾ ਪਰ ਇਹ ਮੌਕਾ ਐ ਐਸਾ ਮੂੰਹ ਤੋੜ ਜਵਾਬ ਦਈਏ ਇਹ ਹੱਲ ਹੋਰ ਕੋਈ ਨਹੀਂਗਾ ਕਿਉਂਕਿ ਬਹੁਤ ਮੈਂ ਜਿਹਦੇ ਨਾਲ ਵੀ ਗੱਲ ਕੀਤੀ ਆ ਉਹ ਇਹੀ ਕਹਿੰਦਾ ਵੀ ਜਿੰਨਾ ਤੁਸੀਂ ਇਹ ਸ਼ਕਤੀ ਨਾਲ ਇਹਨਾਂ ਦਾ ਵਿਰੋਧ ਕਰ ਸਕਦੇ ਹੋ ਕਰੋ ਕਿਉਂਕਿ ਇਸ ਵੇਲੇ ਪੂਰੀ ਤਾਨਾਸ਼ਾਹੀ ਚੱਲ ਗਈ ਹੈ ਦੋਨੋਂ ਸਰਕਾਰਾਂ ਜਿਹੜੀਆਂ ਰਲੀਆਂ ਆਪਸ ਵਿੱਚ ਦੋਨੋਂ ਸਰਕਾਰਾਂ ਤੋਂ ਵਗੈਰ ਮੈਨੂੰ ਦੱਸੋ ਕਿਵੇਂ ਉਹ ਡਰੋਨ ਇੱਧਰ ਆ ਸਕਦੇ ਆ ਸਕਦੇ ਆ ਪਾਕਿਸਤਾਨ ਦਾ ਡਰੋਨ ਆਉਂਦਾ ਕਿਵੇਂ ਸੱਕਰੀ ਆ ਜਾਂਦਾ ਜਦੀ ਪੰਜਾਬ ਪੁਲਿਸ ਹੀ ਸੱਟਦੀ ਆ ਤੇ ਹੁਣ ਪੰਜਾਬ ਪੁਲਿਸ ਬਹੁਤ ਤਕੜੀ ਪੁਲਿਸ ਆ ਬਾਰਡਰ ਤੇ ਨਹੀਂ ਕਦੇ ਖੰਗਣ ਦਿੱਤਾ ਅਤਵਾਦ ਨਹੀਂ ਖੰਗਣ ਦਿੱਤਾ ਸਾਡੀ ਪੁਲਿਸ ਕਮਜ਼ੋਰ ਨਹੀਂ ਗਈ ਇਹ ਨਾ ਤੁਸੀਂ ਪੰਗਾ ਪਵਾ ਲਿਓ ਕਿਤੇ ਸਾਡੀ ਪੁਲਿਸ ਪੁਲਿਸ ਨੂੰ ਵੀ ਪੰਜਾਬ ਪੁਲਿਸ ਨੂੰ ਠੋਕਣਾ ਪੈ ਜੇ ਤੁਹਾਡੇ ਪਰ ਫੇਰ ਉਹ ਨੌਬਤ ਨਾ ਖੜੀ ਕਰਦੇਓ ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ ਉਹ ਵੀ ਮਜ਼ਦੂਰਾਂ ਦੇ ਪੁੱਤ ਨੇ ਸਾਂਭ ਲੋ ਜੇ ਕਬ ਸਲਾਤ ਸਾਂਭ ਸਕਦੇ ਹੋ ਨਹੀਂ ਨਾ ਅਸਲੇ ਦੀ ਕਮੀਆਂ ਨਾ ਗੋਲੀਆਂ ਦੀ ਕਮੀਆਂ ਨਾ ਸ਼ਹਾਦਤਾਂ ਦੇਣ ਵਾਲਿਆਂ ਦੀ ਕਮੀਆਂ ਪੰਜਾਬ 'ਚ ਇਸ ਕਰਕੇ ਪਿੱਛੇ ਹਟਣ ਦੀ ਗੱਲ ਕਰੋ ਕਿਉਂਕਿ ਸਾਡਾ ਤੁਸੀਂ ਕਹਿ ਦਿਓ ਵੀ ਇੰਨੇ ਬੰਦੇ ਆਉਣ ਕੱਲੇ ਹਜ਼ਾਰ ਬੰਦਾ ਆ ਜੇ ਨਸਤਾ ਆ ਕੋਈ ਉਹਦੇ ਕੋਲ ਕੋਈ ਵੈਪਨ ਨਹੀਂ ਚਾਹੀਦਾ ਕੋਈ ਡੰਡਾ ਨਹੀਂ ਚਾਹੀਦਾ ਤੁਸੀਂ ਕੋਈ ਗੱਲ ਤਾਂ ਕਰੋ ਉਦੋਂ ਬਾਲੀ ਆਮ ਆਦਮੀ ਪਾਰਟੀ ਆ ਜਦੋਂ ਉੱਥੇ ਜਗ੍ਹਾ ਦੇਣ ਨੂੰ ਉਹਨਾਂ ਨੇ ਕਿਹਾ ਚਾਹੇ ਕੋਈ ਜਗ੍ਹਾ ਦੇ ਦੇਣ ਚਾਹੇ ਉਹਨੂੰ ਜੇਲ੍ਹ ਬਣਾ ਦੇਣ ਜਾਣ ਨੂੰ ਤਿਆਰ ਆ ਕਿਤੇ ਬੈਠਣ ਨੂੰ ਜਗ੍ਹਾ ਤੇ ਦੋ ਇਹ ਕਹਦੇ ਨਹੀਂ ਜੀ ਅਸੀਂ ਉਹ ਗਰਾਊਂਡ ਨਹੀਂ ਦੇਣਾ ਚਾਹੇ ਹੁਣ ਜੇਲ੍ਹ ਚ ਬਣਾ ਦੇਣ ਕੁਝ ਬਣਾ ਦੇਣ ਜੇਲ੍ਹ ਕੀ ਬਣਾ ਦੇਣਗੇ ਉਹਦੀ ਜੇਲ੍ਹ ਤਾਂ ਹੁਣ ਵੀ ਬਣਾਈ ਹੋਈ ਆ ਜਿੱਥੇ ਬੈਠੇ ਆ ਉਹ ਜੇਲ੍ਹ ਹੀ ਆ ਉਹ ਬਾਰਡਰ ਹੀ ਆ ਇੰਨੀਆਂ ਗੱਲਾਂ ਕਹਦੇ ਹੋਏ ਤੁਹਾਡਾ ਤੁਸੀਂ ਆਏ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ